ਤਾਂ ਦੁਨੀਆ ਦੇ ਮੀਡੀਆ ਨੇ ਖਬਰਾਂ ਦਿੱਤੀਆਂ, ਸੁਰਖੀਆਂ ਦਿੱਤੀਆਂ ਕਿ ਇੱਕ ਸਿੱਖ ਦਾ ਕਤਲ ਜਿਹੜਾ ਉਹ ਹਿੰਦੁਸਤਾਨ ਦੀਆਂ ਏਜੰਸੀਆਂ ਵੱਲੋਂ ਕੀਤੇ ਜਾਣ ਦਾ ਖਦਸ਼ਾ ਹੈ। ਸੋ ਇਸ ਗੱਲ ਦਾ ਰਿਐਕਸ਼ਨ ਤਾਂ ਵੱਡੇ ਪੱਧਰ ਤੇ ਹੋਣਾ ਸੀ। ਹਿੰਦੁਸਤਾਨ ਦੀ ਸਰਕਾਰ ਵੱਲੋਂ ਇਸ ਸਮੇਂ ਜਿਹੜਾ ਉਹਦਾ ਜਵਾਬ ਦਿੱਤਾ ਜਾ ਰਿਹਾ, ਉਹ ਉਹਦੀ ਜਾਂਚ ਦੇ ਵਿੱਚ ਸ਼ਾਮਲ ਹੋ ਕੇ ਨਹੀਂ ਦਿੱਤਾ ਜਾ ਰਿਹਾ, ਸਗੋਂ ਤੇ ਸਿੱਖਾਂ ਨੂੰ ਇਸ ਗੱਲ ਲਈ ਟਰੋਲ ਕੀਤਾ ਜਾ ਰਿਹਾ। ਖਬਰ ਇਹ ਵੀ ਆ ਕਿ ਇਹ ਜਿਹੜੀ ਜਾਂਚ ਆ, ਇਹ ਜਾਂਚ ਜਿਹੜੀ ਆ, ਇਹ ਅਮਰੀਕਾ ਦੀ ਜਾਂਚ ਏਜੰਸੀ ਨੇ ਕਰਕੇ ਜਿਹੜੀ ਕੈਨੇਡਾ ਨੂੰ ਦਿੱਤੀ ਆ। ਇਹ ਬੜੀ ਵੱਡੀ ਇੱਕ ਸਾਜ਼ਿਸ਼ ਆ ਕਿ ਕਹਿੰਦੇ ਛੱਜ ਤਾਂ ਬੋਲੇ ਛਾਣਨੀ ਕੀ ਬੋਲੇ। ਇੱਥੇ ਕੰਗਨਾ ਰਣੌਤ ਜਿਹੜੀ ਤਿੰਨ ਘੰਟੇ ਦਾ ਫਿਲਮ ਦੇ ਪਰਦੇ ਤੇ ਮਨੋਰੰਜਨ ਕਰਨ ਵਾਲੀ ਆ, ਜਿਹੜੀ ਵੱਡਾ ਵਪਾਰ ਕਰਦੀ ਆ, ਉਹ ਵੀ ਅੱਜ ਸਿੱਖਾਂ ਨੂੰ ਇਹ ਗੱਲ ਸਿਖਾਉਣ ਲੱਗ ਗਈ ਕਿ ਸਿੱਖ ਦੇਸ਼ ਭਗਤ ਨੇ। ਦੇਸ਼ ਦੀ ਆਜ਼ਾਦੀ ਦੇ ਵਿੱਚ ਕਿੰਨੇ ਪਰਸੈਂਟ ਸੀ ਅਸੀਂ? ਅਸੀਂ ਦੋ ਪਰਸੈਂਟ ਸੀ, ਪਰ ਅਠਾਨਵੇਂ ਸਿਰ ਅਸੀਂ ਦਿੱਤੇ। ਕੰਗਨਾ ਜੀ, ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਸਿਰਫ ਤੇ ਸਿਰਫ ਚਮਚਾਗਿਰੀ ਜਾਂ ਛਿੱਟੇ ਮਾਰ ਤੇ ਜਾਂ ਵਫਾਦਾਰੀਆਂ ਕਮਾਉਣਾ ਹੀ ਇਕੱਲਾ ਜ਼ਿੰਦਗੀ ਦਾ ਨਹੀਂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਦੇਸ਼ ਅਤੇ ਦੁਨੀਆ ਦੇ ਅੰਦਰ ਇੱਕ ਬਹੁਤ ਵੱਡਾ ਮਸਲਾ ਜਿਹੜਾ ਵਿਚਾਰ ਦਾ ਵਿਸ਼ਾ ਤੇ ਵਿਵਾਦ ਦਾ ਵਿਸ਼ਾ ਬਣਿਆ, ਜਿਹਦੇ ਵਿੱਚ ਕੈਨੇਡਾ ਵਿੱਚ ਬੈਠੇ ਇੱਕ ਸਿੱਖ ਉਸ ਦਾ ਕਤਲ ਹੋ ਜਾਂਦਾ ਤੇ ਉਸ ਦੇ ਮਾਮਲੇ ਦੇ ਵਿੱਚ ਕੈਨੇਡਾ ਦਾ ਜਿਹੜਾ ਪ੍ਰਧਾਨ ਮੰਤਰੀ ਹੈ ਉਹ ਆਪਣੀ ਪਾਰਲੀਮੈਂਟ ਦੇ ਵਿੱਚ ਇਸ ਗੱਲ ਦਾ ਜ਼ਿਕਰ ਕਰਦਾ ਤੇ ਉਸ ਤੋਂ ਬਾਅਦ ਜਿਹੜੇ ਹਾਲਾਤ ਪੈਦਾ ਹੁੰਦੇ ਆ, ਬਹੁਤ ਮਾੜੇ ਹਾਲਾਤ ਨੇ। ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਉਸ ਪਾਰਲੀਮੈਂਟ ਦੇ ਵਿੱਚ ਜਸਟਿਨ ਟਰੂਡੋ ਨੇ ਜਦ ਬੋਲਿਆ ਤਾਂ ਦੁਨੀਆ ਦੇ ਮੀਡੀਆ ਨੇ ਖਬਰਾਂ ਦਿੱਤੀਆਂ, ਸੁਰਖੀਆਂ ਦਿੱਤੀਆਂ ਕਿ ਇੱਕ ਸਿੱਖ ਦਾ ਕਤਲ ਜਿਹੜਾ ਉਹ ਹਿੰਦੁਸਤਾਨ ਦੀਆਂ ਏਜੰਸੀਆਂ ਵੱਲੋਂ ਕੀਤੇ ਜਾਣ ਦਾ ਖਦਸ਼ਾ ਹੈ। ਸੋ ਇਸ ਗੱਲ ਦਾ ਰਿਐਕਸ਼ਨ ਤਾਂ ਵੱਡੇ ਪੱਧਰ ਤੇ ਹੋਣਾ ਸੀ। ਸੋ ਹਿੰਦੁਸਤਾਨ ਦੀ ਸਰਕਾਰ ਵੱਲੋਂ ਇਸ ਸਮੇਂ ਜਿਹੜਾ ਉਹਦਾ ਜਵਾਬ ਦਿੱਤਾ ਜਾ ਰਿਹਾ, ਉਹ ਉਹਦੀ ਜਾਂਚ ਦੇ ਵਿੱਚ ਸ਼ਾਮਲ ਹੋ ਕੇ ਨਹੀਂ ਦਿੱਤਾ ਜਾ ਰਿਹਾ, ਸਗੋਂ ਤੇ ਸਿੱਖਾਂ ਨੂੰ ਇਸ ਗੱਲ ਲਈ ਟਰੋਲ ਕੀਤਾ ਜਾ ਰਿਹਾ, ਸਿੱਖਾਂ ਦੇ ਖਿਲਾਫ ਇੱਕ ਜ਼ਮੀਨ ਤਿਆਰ ਕੀਤੀ ਜਾ ਰਹੀ ਹੈ, ਜਦੋਂ ਕਿ ਸਿੱਖਾਂ ਨੂੰ ਸਿਰਫ ਅੱਤਵਾਦੀ ਤੇ ਵੱਖਵਾਦੀ ਗਰਦਾਨ ਕੇ ਇਸ ਗੱਲ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਖਬਰ ਇਹ ਵੀ ਹੈ ਕਿ ਇਹ ਜਿਹੜੀ ਜਾਂਚ ਆ, ਇਹ ਜਾਂਚ ਜਿਹੜੀ ਆ, ਇਹ ਅਮਰੀਕਾ ਦੀ ਜਾਂਚ ਏਜੰਸੀ ਨੇ ਕਰਕੇ ਜਿਹੜੀ ਕੈਨੇਡਾ ਨੂੰ ਦਿੱਤੀ ਆ, ਜਿਹਦੇ ਵਿੱਚ ਬਾਕੀ ਸਾਰੇ ਦੇਸ਼ ਇਸ ਗੱਲ ਲਈ ਗਵਾਹੀ ਭਰ ਰਹੇ ਆ ਕਿ ਹਿੰਦੁਸਤਾਨ ਨੂੰ ਇਸ ਜਾਂਚ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਤੇ ਇਹਦਾ ਜਵਾਬ ਦੇਣਾ ਚਾਹੀਦਾ। ਚਲੋ ਇਹ ਬਹੁਤ ਵੱਡੇ ਮਸਲੇ ਨੇ, ਦੋ ਸਰਕਾਰਾਂ ਦਾ ਮਸਲਾ, ਪਰ ਅਸੀਂ ਇਹ ਦੇਖ ਰਹੇ ਹਾਂ ਕਿ ਇਹ ਸਾਰੇ ਕਾਸੇ ਦੇ ਵਿੱਚ ਸਿਰਫ ਸਿੱਖ ਨੂੰ ਬਦਨਾਮ ਕੀਤਾ ਜਾ ਰਿਹਾ। ਇਹ ਬੜੀ ਵੱਡੀ ਇੱਕ ਸਾਜ਼ਿਸ਼ ਹੈ, ਜਿਹੜੀ ਸਾਜ਼ਿਸ਼ ਦੇ ਲਈ ਇੱਕ ਮਾਹੌਲ ਤਿਆਰ ਕੀਤਾ ਜਾ ਰਿਹਾ। ਇਸੇ ਤਰ੍ਹਾਂ ਦਾ ਮਾਹੌਲ ਚੁਰਾਸੀ ਦੇ ਵਿੱਚ ਵੀ ਪੈਦਾ ਕੀਤਾ ਗਿਆ ਸੀ। ਇੰਦਰਾ ਗਾਂਧੀ ਨੇ ਆਪ ਦਾ ਰਾਜਸੀ ਏਜੰਡਾ ਲੈ ਕੇ ਸਿੱਖਾਂ ਤੇ ਹਮਲਾ ਕੀਤਾ, ਸਿੱਖਾਂ ਨੂੰ ਮਾਰਿਆ, ਦਰਬਾਰ ਸਾਹਿਬ ਤੇ ਹਮਲਾ ਕੀਤਾ, ਅਕਾਲ ਤਖਤ ਨੂੰ ਢਾਇਆ, ਦਿੱਲੀ ਦੇ ਵਿੱਚ ਬਹੁਤ ਵੱਡਾ ਕਤਲੇਆਮ ਹੋਇਆ। ਇਹ ਇੱਕ ਉਸ ਸਮੇਂ ਤੇ ਪਹਿਲਾਂ ਪੈਦਾ ਕੀਤਾ ਜਿਹੜਾ ਮਾਹੌਲ ਸੀ। ਇਹ ਸਾਰੇ ਕਾਸੇ ਦੇ ਵਿੱਚ ਸਭ ਤੋਂ ਵੱਡਾ ਰੋਲ ਜਿਹੜਾ ਹਿੰਦੁਸਤਾਨ ਦਾ ਵੱਡੀ ਗਿਣਤੀ ਵਿੱਚ ਮੀਡੀਆ, ਮੈਂ ਸਾਰਿਆਂ ਨੂੰ ਦੋਸ਼ ਨਹੀਂ ਦਿੰਦਾ, ਜਿਹਨੂੰ ਇਹ ਕਹੀ ਜਾਂਦੇ ਕਿਹਾ ਜਾ ਰਿਹਾ ਕਿ ਇੱਕ ਗੋਦੀ ਮੀਡੀਆ ਜਿਹੜਾ ਕਿ ਸੰਘ ਪਾੜ ਪਾੜ ਕੇ ਸਿੱਖਾਂ ਨੂੰ ਸਿਰਫ ਬਦਨਾਮ ਕਰਨ ਦੀ ਗੱਲ ਕਰਦਾ, ਮਾਮਲਾ ਭਾਵੇਂ ਦੋ ਸਰਕਾਰਾਂ ਦਾ। ਮੈਂ ਇਸ ਗੱਲ ਦੇ ਵਿੱਚ ਵਿਸ਼ਵਾਸ ਰੱਖਦਾ ਕੀ ਤੁਹਾਡਾ ਵਿਚਾਰਾਂ ਦਾ ਵਖਰੇਵਾਂ ਹੋ ਸਕਦਾ? ਤੁਹਾਡਾ ਕੋਈ ਜੇ ਕੋਈ ਕੀ ਨਾ ਬੰਦਾ ਆਪਦੇ ਹੱਕ ਮੰਗਦਾ ਤਾਂ ਉਸ ਗੱਲ ਲਈ ਵਿਚਾਰਾਂ ਦਾ ਵਖਰੇਵਾਂ ਕਿਹਾ ਜਾ ਸਕਦਾ, ਪਰ ਉਸ ਅੱਜ ਤਾਂ ਉਸ ਹੱਕ ਮੰਗਣ ਨੂੰ ਉੱਚੀ ਉੱਚੀ ਸੁਰ 'ਚ ਗੱਲ ਕਰਨ ਨੂੰ ਸਿੱਖਾਂ ਵੱਲੋਂ ਕੀਤੀ ਜਾਂਦੀ ਆ, ਉਸ ਨੂੰ ਖਾਲਿਸਤਾਨੀ ਜਿਹੜਾ ਬਣਾ ਕੇ ਪਰੋਸਿਆ ਜਾਂਦਾ, ਜਿਹੜਾ ਕਿ ਬਹੁਤ ਵੱਡੀ ਅੱਜ ਦੇ ਸਮੇਂ 'ਚ ਸਾਡੇ ਲਈ ਜਿਹੜੀ ਜਿਹੜੀ ਆ ਚੁਣੌਤੀ ਆ। ਮੈਂ ਇਹ ਸਮਝਦਾ ਕਿ ਕਹਿੰਦੇ ਛੱਜ ਤਾਂ ਬੋਲੇ ਛਾਣਨੀ ਕੀ ਬੋਲੇ। ਇੱਥੇ ਕੰਗਨਾ ਰਣੌਤ ਜਿਹੜੀ ਤਿੰਨ ਘੰਟੇ ਦਾ ਫਿਲਮ ਦੇ ਪਰਦੇ ਤੇ ਮਨੋਰੰਜਨ ਕਰਨ ਵਾਲੀ ਆ, ਜਿਹੜੀ ਵੱਡਾ ਵਪਾਰ ਕਰਦੀ ਆ, ਉਹ ਵੀ ਅੱਜ ਸਿੱਖਾਂ ਨੂੰ ਇਹ ਗੱਲ ਸਿਖਾਉਣ ਲੱਗ ਗਈ ਕਿ ਸਿੱਖ ਦੇਸ਼ ਭਗਤ ਹੋਣ। ਮੈਨੂੰ ਲੱਗਦਾ ਕਿ ਕੰਗਨਾ ਰਣੌਤ ਨੂੰ ਸ਼ਾਇਦ ਆਪਣੇ ਵੱਡੇ ਵਡੇਰਿਆਂ ਦੀ ਗੱਲ ਨਹੀਂ ਪਤਾ, ਜੇ ਨਹੀਂ ਪਤਾ ਤਾਂ ਸਮਝਣ ਦੀ ਕੋਸ਼ਿਸ਼ ਕਰੇ। ਕੰਗਨਾ ਰਣੌਤ ਇੱਕ ਚੰਗੇ ਉੱਚ ਘਰਾਣੇ ਬ੍ਰਾਹਮਣ ਸਮਾਜ ਦੇ ਨਾਲ ਸੰਬੰਧਿਤ ਹੈ। ਉਹ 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 ਜਿਹੜੇ ਬ੍ਰਾਹਮਣ ਸੀਗੇ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਸ ਗਏ ਸੀ, ਗੁਰੂ ਤੇਗ ਬਹਾਦਰ ਜੀ ਮਹਾਰਾਜ ਕੋਲ ਗਏ ਸੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨੌਂ ਸਾਲ ਦੀ ਉਮਰ ਦੇ ਵਿੱਚ ਇਹ ਗੱਲ ਕਹੀ ਸੀ ਕਿ ਇਹਨਾਂ ਦਾ ਜਨੇਊ ਲਹਿੰਦਾ, ਇਹ ਜਨੇਊ ਨੂੰ ਬਚਾਉਣ ਵਾਸਤੇ, ਇਹਨਾਂ ਦੇ ਧਰਮ ਨੂੰ ਬਚਾਉਣ ਵਾਸਤੇ ਆਪਣੇ ਪਿਤਾ ਨੂੰ ਜਿਹੜਾ ਉਹਨਾਂ ਨੇ ਹੱਥੀਂ ਤੋਰਿਆ ਸੀ ਤੇ ਸ਼ਹਾਦਤ ਦਿੱਤੀ ਸੀ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਮੁੱਚਾ ਪਰਿਵਾਰ ਵਾਰ ਕੇ ਇਸ ਦੇਸ਼ ਦੇ ਅੰਦਰ ਕੀ ਨਾ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਾਈ ਲੜੀ। ਅੱਜ ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਜੇ ਅੱਜ ਕੋਈ ਝੰਡਾ ਝੂਲਦਾ ਜਾਂ ਕੋਈ ਟੱਲ ਖੜਕਦੇ ਨੇ, ਉਹਦੇ ਵਿੱਚ ਇਹ ਬੇਝਿਜਕ ਇਹ ਗੱਲ ਕਹੀ ਜਾ ਸਕਦੀ ਆ ਕਿ ਸਿੱਖਾਂ ਦਾ ਉਸ ਦੇ ਵਿੱਚ ਵੱਡਾ ਰੋਲ ਆ, ਕਿਉਂਕਿ ਸਿੱਖ ਜਿਹੜੇ ਆ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਦੇ ਸੀ। ਮੇਰੀ ਇਹ ਕਹੀ ਹੋਈ ਗੱਲ ਨੂੰ ਗਲਤ ਨਾ ਲਿਆ ਜਾਵੇ। ਹੁਣ ਮੈਂ ਕੰਗਨਾ ਰਣੌਤ ਨੂੰ ਇਹ ਦੱਸਣਾ ਚਾਹੁੰਦਾ ਕਿ ਦੇਸ਼ ਦੀ ਆਜ਼ਾਦੀ ਦੇ ਵਿੱਚ ਕਿੰਨੇ ਪਰਸੈਂਟ ਸੀ ਅਸੀਂ? ਅਸੀਂ ਦੋ ਪਰਸੈਂਟ ਸੀ, ਪਰ ਅਠਾਨਵੇਂ ਸਿਰ ਅਸੀਂ ਦਿੱਤੇ। ਕੰਗਨਾ ਜੀ, ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਸਿਰਫ ਤੇ ਸਿਰਫ ਚਮਚਾਗਿਰੀ ਜਾਂ ਛਿੱਟੇ ਮਾਰ ਤੇ ਜਾਂ ਵਫਾਦਾਰੀਆਂ ਕਮਾਉਣਾ ਹੀ ਇਕੱਲਾ ਜ਼ਿੰਦਗੀ ਦਾ ਨਹੀਂ ਆ। ਤੁਸੀਂ ਅਸਲ ਪਰਦੇ ਦੀ ਅਸਲ ਕਹਾਣੀ ਤੇ ਆਓ। ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਕਿ ਇਸ ਦੇਸ਼ ਦੇ ਅੰਦਰ, ਦੇਸ਼ ਦੀ ਪਾਰਲੀਮੈਂਟ ਤੇ ਰਾਜ ਸਭਾ ਦੇ ਅੰਦਰ ਇੱਕ ਇੱਕ ਅੰਕੜਾ ਪੇਸ਼ ਕੀਤਾ ਗਿਆ। ਇਸ ਦੇਸ਼ ਦੇ ਅੰਦਰ ਅੱਜ ਆਜ਼ਾਦੀ ਤੋਂ ਬਾਅਦ ਜਿਨ੍ਹਾਂ ਲੋਕਾਂ ਨੇ ਕੁਰਬਾਨੀਆਂ ਕੀਤੀਆਂ, ਜਿਹੜੇ ਫੌਜੀ ਨੇ, ਜਿਨ੍ਹਾਂ ਨੇ ਆਪਣੀਆਂ ਜਾਨਾਂ ਦਿੱਤੀਆਂ, ਕੰਗਨਾ ਜੀ ਮਾੜਾ ਜਿਹਾ ਅੱਖਾਂ ਖੋਲ ਕੇ ਤੇ ਆਪਦੇ ਚਸ਼ਮਾ ਲਾ ਕੇ ਦੇਖੋ, ਜਿਹੜਾ ਕੁਝ ਤੁਸੀਂ ਬੋਲ ਰਹੇ ਹੋ ਉਹਦਾ ਜਵਾਬ ਇਸੇ ਗੱਲ ਤੋਂ ਜਵਾਬ ਨਹੀਂ ਤੁਸੀਂ ਦੇ ਸਕਦੇ ਕਿ ਸਭ ਤੋਂ ਵੱਧ ਹਿੰਦੁਸਤਾਨ ਦੇ ਅੰਦਰ ਜਿਹੜੇ ਸ਼ਹਾਦਤ ਨੂੰ ਪ੍ਰਾਪਤ ਹੋਏ, ਸਾਡੀ ਗਿਣਤੀ ਕਿੰਨੀ ਆ? ਦੋ ਪਰਸੈਂਟ ਗਿਣਤੀ ਆ, ਪਰ ਸਭ ਤੋਂ ਵੱਧ ਸਭ ਤੋਂ ਵੱਧ ਦੇਸ਼ ਦੇ ਲਈ ਕੁਰਬਾਨ ਹੋਣ ਵਾਲੇ, ਤਿਰੰਗੇ 'ਚ ਲਿਪਟ ਕੇ ਆਉਣ ਵਾਲੇ ਇਹ ਸਿੱਖਾਂ ਦੀ ਦਾਸਤਾਂ ਹੈ। ਸਭ ਤੋਂ ਵੱਧ ਜਿਹੜੀਆਂ ਵਿਧਵਾਵਾਂ ਨੇ ਇਸ ਦੇਸ਼ ਦੇ ਅੰਦਰ, ਉਹ ਸਿੱਖ ਵਿਧਵਾਵਾਂ ਨੇ। ਘੱਟੋ ਘੱਟ ਮੈਂ ਮਾਫ ਕਰਨਾ, ਤੁਸੀਂ ਇੱਕ ਔਰਤ ਹੋ, ਗੁਰੂ ਸਾਹਿਬ ਨੇ ਸਾਨੂੰ ਔਰਤ ਦਾ ਸਤਿਕਾਰ ਕਰਨ ਲਈ ਕਿਹਾ, ਪਰ ਤੁਸੀਂ ਸ਼ਰਮ ਕਰੋ ਕਿ ਤੁਸੀਂ ਜਿਸ ਢੰਗ ਨਾਲ ਤੁਸੀਂ ਸਿੱਖਾਂ ਦੇ ਖਿਲਾਫ ਇੱਕ ਏਜੰਡਾ ਚਲਾ ਰਹੇ ਹੋ, ਸਿੱਖਾਂ ਨੂੰ ਵੱਖਵਾਦੀ ਗਰਦਾਨਣ ਦਾ ਕੋਈ ਕਿਸੇ ਤਰ੍ਹਾਂ ਦਾ ਤੁਸੀਂ ਮੌਕਾ ਨਹੀਂ ਗਵਾ ਰਹੇ। ਅੱਜ ਮੈਂ ਉਹਨਾਂ ਬੀਜੇਪੀ 'ਚ ਬੈਠੇ ਉਹਨਾਂ ਸਿੱਖਾਂ ਦਾ, ਜਿਹੜੇ ਆਪਣੇ ਆਪ ਨੂੰ ਇਸ ਗੱਲ ਦਾ ਵੱਡਾ ਦਾਅਵਾ ਕਰਦੇ ਆ ਕਿ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਸਿੱਖਾਂ ਦੇ ਵਾਸਤੇ ਬਹੁਤ ਕਹਿੰਦੇ ਹੁੰਦੇ ਆ ਸਹਾਇਕ ਆ, ਅੱਜ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਸੰਸਥਾ ਤੋੜਤੀ, ਤੁਸੀਂ ਕੀ ਨਾ ਸਾਡੇ ਬੰਦੀ ਸਿੰਘ ਨਹੀਂ ਰਿਹਾ ਕੀਤੇ ਵਾਅਦਾ ਕਰਕੇ। ਅੱਜ ਮੈਂ ਇਹ ਗੱਲ ਕਹਿਣਾ ਚਾਹੁੰਦਾ, ਅੱਜ ਮੌਕਾ ਵਾ, ਇਤਿਹਾਸ ਨੇ ਤੁਹਾਤੋਂ ਸਵਾਲ ਪੁੱਛਣਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਅੱਜ ਦੇ ਸਮੇਂ 'ਚ ਸਿੱਖਾਂ ਨੂੰ ਬਦਨਾਮ ਕਰਨ ਦੇ ਉਸ ਏਜੰਡੇ ਵਿੱਚ ਤੁਸੀਂ ਕਿੱਥੇ ਖੜੇ ਸੀ? ਅੱਜ ਤੁਹਾਡੇ ਤੋਂ ਇੱਕ ਆਸ ਕੀਤੀ ਜਾ ਰਹੀ ਆ ਕਿ ਤੁਸੀਂ ਇਸ ਗੱਲ ਦਾ ਜਵਾਬ ਲਓ ਕਿ ਕੰਗਨਾ ਰਣੌਤ ਵਰਗੇ ਤੇ ਇੱਥੋਂ ਦਾ ਗੋਦੀ ਮੀਡੀਆ ਜਿਹੜਾ ਕੁਝ ਪਰੋਸ ਰਿਹਾ, ਜਿਹੜਾ ਕੁਝ ਮਾਹੌਲ ਤਿਆਰ ਕਰ ਰਿਹਾ, ਉਹ ਸਿੱਖਾਂ ਦੇ ਲਈ ਇੱਕ ਲੜਾਈ ਜਿਹੜੀ ਆ ਉਹਨਾਂ ਦੇ ਵਿਰੋਧ ਦੇ ਵਿੱਚ, ਦੇਸ਼ ਦੇ ਅੰਦਰ ਉਹਨਾਂ ਤੇ ਇੱਕ ਹਮਲਾਵਰ ਹੋਣ ਲਈ, ਉਹਨਾਂ ਨੂੰ ਮਾਰਨ ਲਈ ਇੱਕ ਏਜੰਡਾ ਤਿਆਰ ਕੀਤਾ ਜਾ ਰਿਹਾ। ਇਸ ਗੱਲ ਦਾ ਖਿਆਲ ਰੱਖਿਓ। ਮੈਂ ਅੱਜ ਸਮੁੱਚੇ ਕਹਿੰਦੇ ਹੁੰਦੇ ਆ ਸਿੱਖਾਂ ਨੂੰ ਨਾਲ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮਾਹੌਲ ਲਈ ਬਹੁਤ ਵੱਡੇ ਪੱਧਰ ਤੇ ਫਿਕਰਮੰਦ ਆ। ਸਿੱਖਾਂ ਦੇ ਖਿਲਾਫ ਜਿਹੜਾ ਜਿਹੜੀ ਜ਼ਮੀਨ ਤਿਆਰ ਕੀਤੀ ਜਾ ਰਹੀ ਹੈ, ਸਮੁੱਚੀਆਂ ਦੁਨੀਆ 'ਚ ਬੈਠੀਆਂ ਸੰਗਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਸ ਮਾਮਲੇ ਨੂੰ ਵਾਚਿਆ ਜਾਵੇ, ਦੇਸ਼ ਦੇ ਅੰਦਰ ਬੈਠੇ ਤੇ ਵਿਦੇਸ਼ ਦੇ ਅੰਦਰ ਬੈਠੇ ਸਿੱਖ ਇਸ ਗੱਲ ਲਈ ਫਿਕਰਮੰਦ ਹੋਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮਸਲੇ ਨੂੰ ਵੱਡੇ ਪੱਧਰ ਤੇ ਵਿਚਾਰ ਰਹੀ ਆ ਤੇ ਇਸ ਨੂੰ ਦੇਸ਼ ਦੀਆਂ ਸਰਕਾਰਾਂ ਤੇ ਵਿਦੇਸ਼ ਦੀਆਂ ਸਰਕਾਰਾਂ ਨਾਲ ਇਸ ਬਾਰੇ ਵਿਚਾਰ ਕਰਨ ਲਈ ਵੀ ਵੱਡੇ ਪੱਧਰ ਤੇ ਜਿਹੜੀ ਆ ਯੋਜਨਾਬੰਦੀ ਕੀਤੀ ਜਾ ਰਹੀ ਆ, ਕਿਉਂਕਿ ਜਿਹੜਾ ਕੁਝ ਦਿਖਾਈ ਦੇ ਰਿਹਾ ਇਹ ਕੁਝ ਪਹਿਲਾਂ ਚੁਰਾਸੀ ਵਿੱਚ ਵੀ ਦਿਖਾਈ ਦਿੱਤਾ ਸੀ ਤੇ ਅੱਜ ਮੁੜ ਤੋਂ ਦਿਖਾਈ ਦੇ ਰਿਹਾ। ਗੁਰੂ ਕਿਰਪਾ ਕਰਨ ਇਹ ਜਿਹੜੇ ਲੋਕ ਇਸ ਦੇਸ਼ ਦੇ ਵਿੱਚ ਰਾਜ ਕਰਨ ਵਾਲੇ ਆ, ਜਿਹੜੇ ਆਪਣੇ ਆਪ ਨੂੰ ਹੋਸ਼ ਗਵਾ ਚੁੱਕੇ ਨੇ, ਸਿੱਖਾਂ ਨੂੰ ਨਿਸ਼ਾਨਾ ਬਣਾ ਕੇ ਕੁਝ ਵੋਟਾਂ ਬਟੋਰਨ ਦਾ ਏਜੰਡਾ ਤਿਆਰ ਕਰ ਰਹੇ ਨੇ, ਇਹਨਾਂ ਨੂੰ ਗੁਰੂ ਸੁਮੱਤ ਬਖਸ਼ੇ ਤੇ ਇਹ ਦੇਸ਼ ਤਾਂ ਹੀ ਬਚੇਗਾ ਜੇ ਅੱਜ ਦੇ ਇਸ ਏਜੰਡੇ ਦੇ ਖਿਲਾਫ ਦੇਸ਼ ਦੇ ਲੋਕ ਉੱਠ ਕੇ ਖੜੇ ਖੜੇ ਹੋਣਗੇ। ਮੈਂ ਦੇਸ਼ ਦੇ ਵਾਸੀਆਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਕਿ ਅੱਜ ਜਿਹੜਾ ਏਜੰਡਾ ਬੀਜੇਪੀ ਅਪਣਾ ਰਹੀ ਆ, ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਸਿੱਖਾਂ ਨੂੰ ਅੱਤਵਾਦੀ ਗਰਦਾਨ ਕੇ ਤੁਹਾਡੀਆਂ ਵੱਡੀਆਂ ਵੋਟਾਂ ਬਟੋਰੀਆਂ ਜਾ ਰਹੀਆਂ, ਉਹਨਾਂ ਸਿੱਖਾਂ ਨੇ ਇਸ ਦੇਸ਼ ਦੇ ਲਈ ਕੁਰਬਾਨੀਆਂ ਕੀਤੀਆਂ, ਆਪਣੇ ਸਿਰ ਦਿੱਤੇ, ਆਪਣੇ ਆਪ ਨੂੰ ਕੀ ਨਾ ਉਹ ਕਾਲੇ ਪਾਣੀ ਦੀਆਂ ਜੇਲ੍ਹਾਂ ਵਿੱਚ ਆਪਣੇ ਤਸ਼ੱਦਦ ਸਹਿੰਦਿਆਂ ਆਪਣੀਆਂ ਉਮਰਾਂ ਹੰਢਾਈਆਂ, ਹਰ ਆਜ਼ਾਦੀ ਦੇ ਲਈ ਹਰ ਕਦਮ ਦੇ ਉੱਤੇ ਜਿਹੜੀ ਆ ਲੜਾਈ ਲੜੀ ਆ। ਸੋ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਅਸੀਂ ਦੇਸ਼ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਮਾਮਲੇ ਨੂੰ ਸਮਝਣ ਤੇ ਸਿੱਖਾਂ ਨੂੰ ਦੇਸ਼ ਦੇ ਵਿੱਚੋਂ ਮਾਰਨ ਤੇ ਮਾਈਨਸ ਕਰਨ ਦਾ ਮਤਲਬ ਹੈ ਇਹ ਦੇਸ਼ ਦੇ ਏਕਤਾ ਤੇ ਅਖੰਡਤਾ ਨੂੰ ਖਤਰਾ ਬਣੇਗਾ। ਪਿਛਲਾ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।